ਗੁਆਂਢੀ ਪਿੰਡਾਂ ਨੇ ਪਰੀਆਂ ਦੇ ਪਿੰਡ ਦੀ ਖੋਲੀ ਪੋਲ, ਨਹਾਉਂਦੀਆਂ ਪਰੀਆਂ ਨੂੰ ਦੇਖਣ ਦੀ ਹੁੰਦੀ ਸੀ ਸਖ਼ਤ ਮਨਾਹੀ। ਅਸਲੀ ਸੱਚ ਸੁਣ ਉੱਡ ਜਾਣਗੇ ਹੋਸ਼।
ਸਰ ਜੀ, ਮੇਰੀ ਉਮਰ 86 ਸਾਲ ਲੱਗਿਆ ਹੁਣ। ਇਹ ਹਕੀਕਤ ਹੈ। ਕੌਣ ਕਹਿੰਦਾ ਉਹ ਪਰੀਆਂ ਚੋਂ ਪਰੀਆਂ ਨਹੀਂ? ਉਹ ਪਰੀਆਂ ਸੀਗੀਆਂ, ਉਹ ਭੂਤ ਪ੍ਰੇਤ ਹੁਣ ਵੀ ਹੈਗੇ ਨੇ। ਇਹ ਤੁਸੀਂ ਚਿੰਤਾ ਨਹੀਂ ਕਰਨੀ। ਇਹ ਜਿਹੜਾ ਤੂੰ ਬੋਲਦਾ ਪਿਆ, ਸੁਣੀ ਸੁਣਾਈ ਗੱਲ ਹੈ, ਉਹ ਮੇਰੇ ਪਾਸ ਲਿਆ, ਮੈਂ ਇੱਥੇ ਲੱਗੇ ਰਹਿਣਾ। ਤੇ ਬਾਘ ਵੀ ਹੈ, ਚੀਤਾ ਵੀ ਹੈ, ਇੱਕ ਸ਼ੇਰ ਹੈ ਨਹੀਂ।
ਬਿਲਕੁਲ ਸੱਚੀ ਗੱਲ ਹੈ। ਪਰੀਆਂ ਵਾਲਾ ਚੋਅ ਕਹਿੰਦੇ ਉਹਨੂੰ। ਉੱਥੇ ਰਾਤ ਨੂੰ ਤੁਸੀਂ ਰਹਿ ਨਹੀਂ ਸਕਦੇ।
ਨਹੀਂ ਰਹਿ ਸਕਦੇ?
ਆਵਾਜ਼ਾਂ ਆਉਣਗੀਆਂ।
ਅੱਛਾ ਜੀ।
ਤਰ੍ਹਾਂ ਤਰ੍ਹਾਂ ਦੀਆਂ ਆਵਾਜ਼ਾਂ ਆਉਣਗੀਆਂ, ਬੰਦਾ ਨਹੀਂ ਰਹਿ ਸਕਦਾ। ਰਾਤ ਨੂੰ ਬਾਜੇ ਵੱਜਦੇ ਜਾਂਦੇ ਆ, ਉਹ ਤਾਂ ਮੈਂ ਵੀ ਸੁਣਿਆ।
ਪਰੀਆਂ ਫਿਰ ਦੇਖਣ ਵਾਲੇ ਨੂੰ ਦੱਸਦੇ ਵੀ ਮਨਾਹੀ ਬੜੀ ਸੀ, ਦੇਖ ਨਹੀਂ ਸਕਦਾ, ਨੰਗੀਆਂ ਨਹਾਉਣਾ। ਉੱਪਰ ਥੱਲੇ ਚੋਅ ਹੈ ਨਾ, ਉੱਪਰ ਪਾਸੇ ਆਬਾਦੀ ਹੈ।
ਇਹ ਵੀਡੀਓ ਦੇਖਣ ਤੋਂ ਬਾਅਦ ਜਿਸ ਪਿੰਡ ਵਿੱਚ ਪਰੀਆਂ ਰਹਿੰਦੀਆਂ ਸੀ, ਉਹ ਪਹਿਲੀ ਵੀਡੀਓ ਜ਼ਰੂਰ ਦੇਖਿਓ ਤਾਂ ਜੋ ਤੁਹਾਨੂੰ ਵੀਡੀਓ ਦੀ ਪੂਰੀ ਸਮਝ ਆ ਸਕੇ। ਪਹਿਲੀ ਵੀਡੀਓ ਦੇਖਣ ਲਈ ਤੁਹਾਨੂੰ ਸਾਡੇ ਚੈਨਲ ਵਿੱਚ ਜਾਣਾ ਪਏਗਾ। ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਇੱਕ ਰਿਕੁਐਸਟ ਆ ਕਿ ਤੁਸੀਂ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ, ਉਹਦੇ ਨਾਲ ਕਾਫੀ ਮੋਟੀਵੇਸ਼ਨ ਮਿਲਦੀ ਆ। ਜਿਹੜੇ ਭਰਾ ਭੈਣ ਸਾਡੇ ਚੈਨਲ ਤੇ ਨਵੇਂ ਆਉਂਦੇ ਆ ਤਾਂ ਉਹ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਤਾਂ ਜੋ ਸਾਡੀਆਂ ਆਉਣ ਵਾਲੀਆਂ ਵੀਡੀਓ ਉਹਨਾਂ ਨੂੰ ਸਾਰੀਆਂ ਮਿਲ ਸਕਣ। ਗੁੱਡ ਮਾਰਨਿੰਗ ਦੋਸਤੋ, PB7 rider channel ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ। ਮੈਂ ਹਾਂ ਤੁਹਾਡਾ ਦੋਸਤ ਅਮਿਤਪਾਲ। ਥੋੜੇ ਦਿਨ ਪਹਿਲਾਂ ਅਸੀਂ ਇੱਕ ਵੀਡੀਓ ਪਾਈ ਸੀ, ਇਸ ਪਿੰਡ ਤੋਂ ਸਿਰਫ 10 ਕਿਲੋਮੀਟਰ ਦੂਰ ਪਿੰਡ ਆ ਉਹ, ਜਿਸ ਪਿੰਡ ਦੇ ਲੋਕਾਂ ਨੇ ਕਿਹਾ ਸੀਗਾ ਕਿ ਸਾਡੇ ਪਿੰਡ ਦੇ ਚੋਅ ਦੇ ਵਿੱਚ ਪਰੀਆਂ ਰਹਿੰਦੀਆਂ ਸੀਗੀਆਂ ਕਿਸੇ ਸਮੇਂ, ਉੱਥੇ ਉਹ ਨਹਾਉਂਦੀਆਂ ਵੀ ਸੀਗੀਆਂ। ਉਹ ਵੀਡੀਓ ਪਾਉਣ ਤੋਂ ਬਾਅਦ ਬਹੁਤ ਭਰਾ ਭੈਣਾਂ ਦੇ ਕਮੈਂਟ ਆਏ ਕਿ ਇਸ ਪਿੰਡ ਦੇ ਲੋਕ ਜਿਹੜੇ ਆ ਝੂਠ ਬੋਲਦੇ ਆ, ਇਸ ਤਰ੍ਹਾਂ ਕਿੱਦਾਂ ਹੋ ਸਕਦੀ ਆ, ਉਹ ਅੰਗਰੇਜ਼ਣੀਆਂ ਹੋਣਗੀਆਂ, ਹੋਰ ਵੀ ਕਈ ਇਸ ਤਰ੍ਹਾਂ ਦੇ ਕਮੈਂਟ ਸੀਗੇ। ਇਸ ਕਰਕੇ ਅਸੀਂ ਸੋਚਿਆ ਕਿ ਆਲੇ ਦੁਆਲੇ ਦੇ ਜਿਹੜੇ ਪਿੰਡ ਆ, ਉਸ ਪਿੰਡ ਦੇ ਕੋਲ ਉੱਥੇ ਜਾਈਏ ਤੇ ਲੋਕਾਂ ਨਾਲ ਗੱਲਬਾਤ ਕਰੀਏ, ਜਿਹੜੀ ਅਸਲੀ ਸੱਚਾਈ ਆ ਪਰੀਆਂ ਦੀ, ਉਹ ਮੋਹਰੇ ਲੈ ਕੇ ਆਈਏ। ਇਸ ਕਰਕੇ ਤੁਸੀਂ ਹੁਣ ਵੀਡੀਓ ਦੇ ਐਂਡ ਤੱਕ ਜੁੜੇ ਰਹੋ। ਹੁਣ ਅਸੀਂ ਪਰੀਆਂ ਦੇ ਨਾਲ ਦੇ ਪਿੰਡ ਢੋਲਬਾਹਾ ਵੱਲ ਨੂੰ ਚੱਲ ਪਏ ਆਂ। ਇਹ ਪਿੰਡ ਪਰੀਆਂ ਦੇ ਚੋਅ ਤੋਂ 3 ਕਿਲੋਮੀਟਰ ਦੂਰ ਆ। ਅਸੀਂ ਢੋਲਬਾਹੇ ਦੇ ਵਿੱਚ ਬਜ਼ੁਰਗਾਂ ਦੇ ਕੋਲ ਪਹੁੰਚੇ ਆਂ। ਜਿੱਦਾਂ ਅਸੀਂ ਵੀਡੀਓ ਬਣਾਈ ਸੀ ਪਹਿਲਾਂ ਪਰੀਆਂ ਦਾ ਚੋਅ, ਤੇ ਉਹਦੇ ਉੱਤੇ ਕਾਫੀ ਕਮੈਂਟ ਆਏ ਭਰਾ ਭੈਣਾਂ ਦੇ ਕਿ ਇਹ ਸੱਚਾਈ ਨਹੀਂ ਹੈਗੀ, ਇੱਦਾਂ ਹੋ ਹੀ ਨਹੀਂ ਸਕਦਾ ਤੇ ਇਹ ਸੁਣੀਆਂ ਸੁਣਾਈਆਂ ਕਹਾਣੀਆਂ ਆ। ਤੇ ਉਹਦੇ ਬਾਰੇ ਅਸੀਂ ਹੁਣ ਜਿਹੜੇ ਲਾਗਲੇ ਪਿੰਡ ਆ ਆਲੇ ਦੁਆਲੇ ਦੇ, ਤੇ ਉਹਨਾਂ ਤੋਂ ਜਾਣਦੇ ਆ ਕਿ ਇਹਦੇ ਵਿੱਚ ਕੀ ਸੱਚ ਆ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਸਾਡੇ ਦਰਸ਼ਕਾਂ ਨੂੰ ਦੱਸੋ ਜੀ, ਅਸੀਂ ਲਾਗੇ ਜਿਹੜਾ ਪਿੰਡ ਆ ਜਿੱਥੇ ਪਰੀਆਂ ਦਾ ਚੋਅ ਆ, ਤੇ ਉਹਦੀ ਅਸੀਂ ਵੀਡੀਓ ਬਣਾਈ ਸੀ ਕਿ ਉੱਥੇ ਦੇ ਜਿੰਨੇ ਵੀ ਪਿੰਡ ਦੇ ਬਜ਼ੁਰਗ ਆ, ਸਾਰਿਆਂ ਨੇ ਇਹ ਕਿਹਾ ਸੀ ਕਿ ਇੱਥੇ ਪਰੀਆਂ ਰਹਿੰਦੀਆਂ ਸੀਗੀਆਂ ਤੇ ਕਾਫੀ ਟਾਈਮ ਰਹੀਆਂ ਤੇ اوہ جتھے نہاؤندیاں سیگیاں، اوہدا ذکر وی کیتا تے مطلب پریاں بارے کافی اوہناں نے مطلب سانوں دسیا۔
ਪਰੀਆਂ ਚ।
تے اس توں بعد مطلب جیہڑے دیکھن والے سیگے، اوہناں نے یقین نہیں کیتا جی۔ اوہ کہندے کہ نہیں جی، ایہہ سنیاں سنائیاں کہانیاں آ، ایداں ہو ای نہیں سکدا، انگریزنیاں ہونیاں اس سمیں، انگریزاں دیاں، مطلب جو وی آ، مطلب اس طرح دیاں اوہناں نے گلاں کہیاں۔ تے فیر سانوں آیا کہ اسیں آلے دوالے دے جیہڑے پنڈ آ تے اوتھے جائیے تے لوکاں توں اس چیز دا کنفرم کریے کہ واقعی اوہ پنڈ والے سچی گل کہہ رہے آ یا ویسے ای مطلب اک سنیاں سنائیاں اوہناں دیاں کوئی گلاں آ ایداں دیاں۔
سر جی، میری عمر 86واں سال لگیا ہن۔
ٹھیک آ، ٹھیک آ جی۔
جیہڑے اوہناں دے چوہ، پریاں والے چوہ دے لاگے گھر سیگے، اوہ اج وی گھر تاں اٹھ گئے سارے۔
ٹھیک آ جی۔
لیکن بندے موجود ہن۔
اوکے۔
جیہڑے پرانے بندے نیں، اوہ تاں پورے ہو گئے نیں، جیہڑے اوہناں دے نال دے سی، اوہ پریاں دے چوہ دے نال ای اوہناں دے گھر پیندے سی۔
ٹھیک ہے جی۔
تاں اوہناں دا سارا پتا، حقیقت ہے۔ کون کہندا اوہ پریاں والے چوہ پریاں نہیں؟ اوہ پریاں سیگیاں۔
اچھا جی۔
ہن کئی کہندے وی سب یعنی کہ بھوت پریت۔ اوہ بھوت پریت ہن وی ہیگے نیں۔
ہن وی ہیگے، ٹھیک ہے۔
لیکن جاندے نہیں لوک۔ ایہہ گرہ چلاؤنا تاں اس ویلے سارا پروگرام بننا۔ تے ایہہ تسیں چنتا نہیں کرنی، ایہہ جیہڑا توں بولدا پیا، سنی سنائی گل اے، اوہ میرے پاس لیاؤ، میں ایتھے لاگے رہنا۔ اوہ میں سارے ਬੰਦੇ دساں گا وی ایہناں بندے گھر وی لاگے اوہناں دے پیندے۔
لاگے پیندے آ، ٹھیک ہے، ٹھیک ہے۔ تے ویسے اپنا کنی دور آ پنڈ جی اوہ چوہ توں؟
ایتھوں 3 کو کلومیٹر۔
3 کਲੋਮੀਟਰ ہے نا؟
ہاں، 3 کلومیٹر۔
تے ਢੋਲਬਾਹਾ ਪੈ جاندا جی؟
ایہہ ਢੋਲਬਾਹਾ ای پیندا۔
ਢੋਲਬਾਹਾ।
کوکانیٹ دا بنے پیندا جا کے۔
ٹھیک ہے، ٹھیک ہے جی۔ تے تسیں جو اس پنڈ بارے مطلب جاندے آ، سانوں تھوڑا جیہا دس دیو ساڈے درشکاں نوں جو تہانوں پتا جی چوہ بارے۔
چوہ بارے؟
ہاں۔
چوہ بارے ہن اوتھے سر جی پانی وی وگدا سیگا پہلے۔
ٹھیک ہے جی۔
بغیچے وی لائے سیگے، اوہ بزرگ مر گئے۔
ٹھیک ہے جی۔
تے ہن تاں جنگل پیا ہے۔ تے جنگل پیا، ہن کوئی کیئر نہیں کردا، تے جنگل ہے، جانور وی جانی بڑے پریشان کردے نیں۔
اوہ تاں ہے صحیح۔
تے باگھ وی ہے، چیتا وی ہے، اک شیر ہے نہیں۔
شیر ہے نہیں، ٹھیک ہے جی۔
تے اس کر کے دنیا، باندر وی ایدھرلے پاسے آ گئے، اوہ ڈردے ماردے نیں۔ باندر وی ایدھر پدھرے سائیڈ نوں آ گئے۔
ٹھیک ہے، ٹھیک ہے، ٹھیک ہے جی۔
سو ایہہ گل بات ہے جی۔
ٹھیک ہے جی۔
تاں باقی تسیں جیہڑا اوہ سنی سنائی گل کردے نا، اوہ میرے پاس لیاؤ، میں کہ ایتھے رہنا تہاڈے سامنے ای۔
ہاں، نہیں، اوہ تاں ہے ای ہے جی۔
کیوں ایویں فراڈ نہیں مارنی چاہیدی۔
نہیں مارنی چاہیدی، صحیح گل ہے۔ اسے کر کے اسیں سوچیا جی کہ جیہڑے لاگلے پنڈ آ، ہاں جی، آلے دوالے دے، اوہناں توں اس گل دا کنفرم کریے کہ واقعی ایہہ گل ہوندی سی سچی ایہہ۔
ہاں جی۔ چلو۔ ایہہ بلبیر سنگھ نے اوہ مطلب اوہناں دے گھر لاگے پیندے۔
لاگے پیندے۔
تے اوہ اوسے چوہ دے لاگے پیندے۔ تاں جیہڑا اپرلا پریاں چوہ ہیڈ بندا ہے، اوہ اوہدے لاگے سڑک دے کنارے ای ہے۔ ہاں جی۔
نہیں، اوہ تاں ہے ای ہے جی۔ اک حیرانی تاں ضرور ہوندی ہے جی ایہہ گل سن کے نا، پریاں والی ہرے نا جی، مطلب، چلو تسیں تاں بزرگ آ، تہاڈی عمر وی اپنے
ہاں جی، ہاں جی، 86 سال میں لگیا ہویا ہن۔
86واں لگا جی؟
لگا ہے۔
86 ہے نا ਜੀ۔ ٹھیک ہے، ٹھیک ہے، ٹھیک ہے جی۔ تسیں وی اودھر کدی گئے جی، اودھر ایریے چ؟
اوہ تاں پٹھے وڈھدے نیں، ہاں، 3 کلومیٹر دے پٹھے وڈھدے نیں۔
اچھا، تسیں جاندے سی؟
اوہ سارا جاندے آ اسیں ایدھرلے پاسے۔ لیکن ہن ਦੁਨੀਆ ਉਧਰੋਂ ਇੱਧਰ ਆ ਗਈ ਹੈ ਤੇ ہن ਭੂਤਾਂ ਨੇ ਤੇ ਜਿੱਥੇ ਘਰ ਹੋਣਾ ਉੱਥੇ ਰਹਿਣਾ ਹੈ।
ਹਾਂ, ਉੱਥੇ ਰਹਿਣਾ ਜੀ, ਹਾਂਜੀ।
ਚਾਹੇ ਰਾਜਾ ਹੋਵੇ, ਚਾਹੇ ਮਹਾਰਾਜਾ ਹੋਵੇ, ਉਹਨੇ ਤਾਂ ਉੱਥੇ ਰਹਿਣਾ ਹੈ। ਹਾਂ, ਇਹ ਗੱਲ ਬਾਤ ਹੁੰਦੀ ਹੈ।
ਤੁਸੀਂ ਸਾਨੂੰ ਪੂਰੀ ਡਿਟੇਲ ਦੇ ਵਿੱਚ ਜਾਣਕਾਰੀ ਦਿੱਤੀ।
ਹਾਂਜੀ।
ਤੇ ਬਹੁਤ ਵਧੀਆ ਲੱਗਿਆ ਜੀ।
ਜੀ।
ਠੀਕ ਹੈ ਜੀ, ਤੁਹਾਡਾ ਧੰਨਵਾਦ ਬਹੁਤ ਬਹੁਤ ਜੀ। ਅਸੀਂ ਪਿੰਡ ਦੇ ਹੋਰ ਬਜ਼ੁਰਗਾਂ ਦੇ ਕੋਲ ਆਏ ਆਂ।
ਹਾਂਜੀ।
ਸਤਿ ਸ੍ਰੀ ਅਕਾਲ ਜੀ।
ਅੱਛਾ, ਸਤਿ ਸ਼੍ਰੀ ਅਕਾਲ ਜੀ।
ਤੁਹਾਡੇ ਕੋਲ ਬਿਲਕੁਲ ਜਦੋਂ ਕੁੱਕਾਨੇ ਨੂੰ ਜਾਂਦੇ ਆ, ਹਾਂ। ਮੈਂ ਉਹਨਾਂ ਬਜ਼ੁਰਗਾਂ ਨੂੰ ਵੀ ਪੁੱਛਿਆ ਸੀਗਾ ਕਿ ਉੱਥੇ ਸਾਨੂੰ ਪਿੱਛੇ ਜਿਹੇ ਉਹ ਮਤਲਬ ਅਸੀਂ ਜਦੋਂ ਵੀਡੀਓ ਬਣਾਈ, ਲੋਕਾਂ ਨੇ ਕਿਹਾ ਜੀ ਇੱਥੇ ਪਰੀਆਂ ਰਹਿੰਦੀਆਂ ਆ, ਚੋਅ, ਪਰੀਆਂ ਦਾ ਚੋਅ ਕਹਿੰਦੇ ਆ।
ਆਹੋ, ਵੀ ਦੱਸਦੇ ਨੇ।
ਤੇ ਮੈਂ ਤੁਹਾਨੂੰ ਦੱਸਦਾ, ਪਿੰਡ ਦੇ ਜਿੰਨੇ ਬੰਦਿਆਂ ਤੋਂ ਅਸੀਂ ਪੁੱਛਿਆ ਜੀ, ਸਿਆਣੇ ਸੀ, ਸਾਰਿਆਂ ਨੇ ਇਹੀ ਕਿਹਾ ਕਿ ਸਾਡੇ ਬਜ਼ੁਰਗਾਂ ਨੇ ਨਹਾਉਂਦੀਆਂ ਵੀ ਦੇਖੀਆਂ ਆ। ਆਹੋ। ਤੇ ਮਤਲਬ ਗੱਲਾਂ ਬਾਤਾਂ ਵੀ ਹੁੰਦੀਆਂ ਰਹਿੰਦੀਆਂ ਸੀ ਉਹਨਾਂ ਨਾਲ, ਪਰੀਆਂ ਵਾਕਈ ਰਹਿੰਦੀਆਂ ਸੀਗੀਆਂ, ਪਰ ਲੋਕਾਂ ਨੇ ਜਦੋਂ ਅਸੀਂ ਪਾਈ ਤਾਂ ਕਈਆਂ ਨੇ ਯਕੀਨ ਨਹੀਂ ਕੀਤਾ, ਮਖੌਲ ਉਡਾਇਆ। ਆਹੋ। ਤੁਸੀਂ ਦੱਸੋ, ਤੁਹਾਡਾ ਪਿੰਡ ਕਾਫੀ ਦੂਰ ਆ ਉੱਥੋਂ, ਕਿ ਇਹ ਸੱਚੀ ਗੱਲ ਆ ਜਿੱਦਾਂ ਪਿੰਡ ਵਾਲੇ ਕਹਿ ਰਹੇ?
ਬਿਲਕੁਲ ਸੱਚੀ ਗੱਲ ਹੈ, ਦੇਖੀ ਅਸੀਂ ਵੀ ਨਹੀਂ ਹੈ। ਪਰੀਆਂ ਵਾਲਾ ਚੋਅ ਕਹਿੰਦੇ ਉਹਨੂੰ।
ਹਾਂਜੀ, ਹਾਂਜੀ।
ਉੱਥੇ ਰਾਤ ਨੂੰ ਤੁਸੀਂ ਰਹਿ ਨਹੀਂ ਸਕਦੇ।
ਨਹੀਂ ਰਹਿ ਸਕਦੇ।
ਆਵਾਜ਼ਾਂ ਆਉਣਗੀਆਂ।
ਅੱਛਾ ਜੀ।
ਤਰ੍ਹਾਂ ਤਰ੍ਹਾਂ ਦੀਆਂ ਆਵਾਜ਼ਾਂ ਆਉਣਗੀਆਂ, ਬੰਦਾ ਨਹੀਂ ਰਹਿ ਸਕਦਾ।
ਨਹੀਂ ਰਹਿ ਸਕਦਾ, ਠੀਕ ਹੈ, ਠੀਕ ਹੈ।
ਇੱਕ ਵਾਰੀ ਦੀ ਗੱਲ ਹੈ, ਇੱਕ ਬਜ਼ੁਰਗ ਥਾ, ਮਰ ਗਿਆ ਬੇਚਾਰਾ। ਉਹਨੀਂ ਦਿਨੀਂ ਇਲੀਗਲੀ ਸ਼ਰਾਬ ਕੱਢਦੇ ਹੁੰਦੇ ਉਸੀ ਚੋਅ ਚ। ਉਹ ਰੋਟੀ ਲੈ ਕੇ ਗਿਆ। ਅੱਗੇ ਜਾ ਕੇ ਦੇਖਿਆ ਤੇ ਲਾਈਟਾਂ ਆ ਰਹੀਆਂ। ਉਹ ਲੁਕ ਗਿਆ। ਇੱਕ ਬੰਦਾ ਆਇਆ ਘੋੜੇ ਤੇ, ਉਹਨੇ ਛਿੜਕਾਅ ਕੀਤਾ, ਪਾਣੀ ਛਿੜਕਾ ਗਿਆ। ਦੂਆ ਆਇਆ, ਊ ਊ ਕੀਤੀ, ਬੰਦੇ ਬੈਠ ਗਏ। ਇਹ ਵੀ ਨਾਲ ਬਹਿ ਗਿਆ। ਤੀਜਾ ਆਇਆ, ਰਾਸ਼ਨ ਵਰਤਾ ਤਾ, ਇਹਨੇ ਵੀ ਪਾ ਲਿਆ, ਪਾ ਕੇ ਜਿਸਲੇ ਕਰ ਲਿਆ ਤਾਂ ਹੱਡੀਆਂ।
ਹੱਡੀਆਂ ਨਿਕਲੀਆਂ।
ਔਰ ਫਿਰ ਉਹਨੂੰ ਇੱਕ ਨੇ ਥੱਪੜ ਮਾਰਿਆ, ਉਹਦਾ ਮੂੰਹ ਵਿੰਗਾ ਹੋ ਗਿਆ, ਉਹ ਆਂਧਾ ਘਰ ਮਰ ਗਿਆ। ਇੱਦਾਂ ਦੀਆਂ ਚੀਜ਼ਾਂ ਥੀਆਂ ਪਹਿਲੇ।
ਠੀਕ ਹੈ, ਠੀਕ ਹੈ।
ਅੱਛਾ, ਉਹ ਦੂਸਰਾ, ਇੱਥੋਂ ਜਮਾਤ ਨਿਕਲਦੀ ਹੈ। ਹਾਂ। ਰਾਤ ਨੂੰ ਬਾਜੇ ਵੱਜਦੇ ਜਾਂਦੇ ਆ, ਉਹ ਤਾਂ ਮੈਂ ਵੀ ਸੁਣੇ। ਮੈਂ ਵੀ ਸੁਣੇ ਆ ਉਹ।
ਅੱਛਾ, ਅੱਛਾ।
ਹਾਂਜੀ, ਪਰ ਦੇਖੇ ਨਹੀਂ।
ਦੇਖੇ ਨਹੀਂ ਜੀ। ਮਤਲਬ ਪਰੀਆਂ ਹੈਗੀਆਂ ਆ ਉੱਥੇ ਸਿੱਧੀਆਂ ਜੀ, ਜਿੱਦਾਂ ਕਹਿੰਦੇ ਆ ਨਾ ਜੀ। ਠੀਕ ਆ, ਠੀਕ ਆ। ਚਲੋ, ਬਹੁਤ ਬਹੁਤ ਧੰਨਵਾਦ ਜੀ, ਏਡੀ ਵੱਡੀ ਜਾਣਕਾਰੀ ਦੇਣ ਲਈ।
ਠੀਕ ਹੈ ਬੇਟਾ। ਠੀਕ ਹੈ ਜੀ। Okay, thank you.
ਇਹ ਸਾਰੇ ਪਿੰਡ ਦੇ ਕਹਿੰਦੇ ਪਏ ਪਰੀਆਂ ਹੁੰਦੀਆਂ ਸੀ ਇੱਥੇ।
ਨਹਾਉਂਦੀਆਂ ਸੀ, ਥੱਲੇ ਹੈੱਡ ਬਣਿਆ, ਡੈਮ ਛੋਟਾ ਜਿਹਾ, ਉਹ ਪਾਣੀ ਰੋਕਣ ਵਾਸਤੇ ਬਣਾਇਆ। ਉਹ ਉੱਥੇ ਉਹ ਪਰੀਆਂ ਫਿਰ ਦੇਖਣ ਵਾਲੇ ਨੂੰ ਦੱਸਦੇ ਵੀ ਮਨਾਹੀ ਬੜੀ ਸੀ।
ਅੱਛਾ ਜੀ। ਅੱਛਾ, ਪਰੀਆਂ ਨੂੰ ਦੇਖ ਨਹੀਂ ਸਕਦਾ ਜੀ।
ਦੇਖ ਨਹੀਂ ਸਕਦਾ, ਨੰਗੀਆਂ ਨਹਾਉਣਾ, ਇਹ ਉੱਪਰ ਥੱਲੇ ਚੋਅ ਹੈ ਨਾ, ਉੱਪਰ ਪਾਸੇ ਆਬਾਦੀ ਹੈ।
ਚਲੋ ਠੀਕ ਆ ਜੀ। ਹੁਣ ਕਰਦੇ ਹਾਂ ਵੀਡੀਓ ਦੀ ਸਮਾਪਤੀ। ਆਸ ਕਰਦੇ ਹਾਂ ਕਿ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਏਗੀ। ਹੁਣ ਤੁਸੀਂ ਇੰਤਜ਼ਾਰ ਕਰਿਓ ਨਵੀਂ ਵੀਡੀਓ ਦਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰ ਦਿਓ। ਧੰਨਵਾਦ।